ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲਰ ਹੋ ਬਰਬਾਦ,
ਮੁਰਦਾਬਾਦ।
ਨਗਰ ਕੌਂਸਲਰ ਹੋ ਬਰਬਾਦ। ਅੱਛਾ ਸਾਡੇ ਕੋਲ
ਸੁਣਾ ਵੀ ਤੂੰ ਦੱਸੋ। ਇੱਕ ਮਿੰਟ, ਮਾਂ ਤੇ ਤਲਵੀਰ ਜੀ ਪ੍ਰਿੰਸੀਪਲ ਤੁਸੀਂ।
ਸੀਆਈਡੀ ਦੇ
ਤੁਸੀਂ ਪ੍ਰਿੰਸੀਪਲ ਸੀ ਜਿਹੜਾ ਕੋਈ ਤੁਸੀਂ ਉੱਠੋ ਮਰ ਜਾ ਪਲੀਜ਼, ਉੱਠੋ, ਦੱਸੋ।
ਦੱਸੋ ਜੋ ਵੀ ਤੁਹਾਡੀ
ਜਿਹੜੀ ਸਮੱਸਿਆ ਤੁਸੀਂ ਲੈ ਕੇ ਆਏ ਆ, ਉਹ ਸਮੱਸਿਆ ਨੂੰ ਮੈਂ ਕਦੇ ਚੁੱਕਿਆ ਨਹੀਂ। ਮੈਂ ਨੱਕ ਕਮੇਟੀ ਦਾ ਦਮ ਕੀਤਾ ਨਹੀਂ, ਕਮੇਟੀ ਕੰਮ ਨਹੀਂ ਕਰਦੇ, ਮੇਰਾ ਕੋਈ
ਚਲੋ ਕੋਈ ਗੱਲ ਨਹੀਂ।
ਕੋਈ ਨਹੀਂ, ਤੁਸੀਂ ਦੱਸੋ, ਕੋਈ ਨਹੀਂ।
ਅਸੀਂ ਤੁਹਾਡੇ ਤੇ ਬਲੇਮ ਕਰਨੀ ਹੈ, ਤੁਹਾਨੂੰ ਕੋਈ ਬਲੇਮ ਨਹੀਂ ਹੈਗਾ।
ਠੀਕ ਆ।
ਸਾਡਾ ਤੁਹਾਡੇ ਤੇ ਕੋਈ ਰੋਸ ਨਹੀਂ ਹੈਗਾ, ਨਾ ਚੇਤਰਾਮ ਦੇ ਉੱਤੇ, ਨਾ ਕਮਲ ਦੇ ਉੱਤੇ। ਇੱਕ ਮਿੰਟ ਓਏ।
ਗੱਲ ਕੀ ਹੈ ਕਿ ਅਸੀਂ ਤਾਂ ਤੁਹਾਨੂੰ ਵੀ ਕਈ ਵਾਰੀ ਫੋਟੋਆਂ ਭੇਜੀਆਂ, ਈਓ ਸਾਹਿਬ ਨੂੰ ਵੀ ਭੇਜੀਆਂ, ਭਾਜੀ ਉਹਨਾਂ ਨੂੰ ਵੀ, ਐਮਸੀ ਸਾਹਿਬ ਦੇ ਧਿਆਨ 'ਚ ਲਿਆਂਦਾ, ਇਹਨਾਂ ਦੇ ਵੀ ਧਿਆਨ 'ਚ ਲਿਆਂਦਾ। ਜਦੋਂ ਵੀ ਤੁਹਾਡੇ ਮੁਲਾਜ਼ਮ ਜਾਂਦੇ ਆ, ਉਹ ਸਿਰਫ ਕੀ ਕਰਦੇ ਆ? 10 ਮਿੰਟ ਲੈ ਜਾਂਦੇ ਆ, ਅੱਧਾ ਘੰਟਾ ਜਾਂਦੇ ਆ, ਜੀ ਸਾਡਾ ਟਾਈਮ ਹੋ ਗਿਆ, ਅਸੀਂ ਚੱਲੇ।
ਹਾਂਜੀ, ਇੱਦਾਂ ਕਰਦੇ।
ਫਿਰ ਜਦੋਂ ਤੱਕ ਅਸੀਂ ਚੱਲੇ ਉਦੋਂ ਤੱਕ ਕਹਿੰਦੇ ਜੀ ਅੱਜ ਅਸੀਂ ਨਿਬੇੜ ਕੇ ਜਾਣਾ। ਜਦੋਂ ਅਸੀਂ ਮਾੜਾ ਜਿਹਾ ਅਰੇ ਪਰੇ ਹੋਏ ਨਹੀਂ
ਅਸੀਂ ਅੰਦਰ ਬਹਿੰਦੇ ਆ, ਤੁਹਾਡੇ ਕੋਲ ਮਿਲਣ ਵਾਸਤੇ ਆਏ ਆ ਅਸੀਂ।
ਟਾਈਮ ਪਾਸ ਕਰਦੇ ਆ, ਕੋਈ ਕੰਮ ਨਹੀਂ ਹੋ ਰਿਹਾ।
ਬਾਊ ਜੀ, ਇੱਕ ਮਿੰਟ ਠਹਿਰ
ਸਾਲਾਂ ਤੋਂ ਲੋਕ ਸਮੱਸਿਆ ਦੇ ਵਿੱਚ ਜੂਝਦੇ, ਅਸੀਂ ਵੀ ਉਹਦੇ ਵਿੱਚੋਂ ਲੰਘ ਦੇ। ਪਾਣੀ ਇੰਨਾ ਇੰਨਾ ਖੜਦਾ ਗਲੀਆਂ ਦੇ ਵਿੱਚ, ਤੁਸੀਂ ਵੀ ਦੇਖਦੇ ਹੀ ਆ। ਸਾਡੇ ਕੌਂਸਲਰ ਹੈਗੇ ਐਮਸੀ ਸਾਹਿਬ, ਇਹ ਇੰਨਾ ਕੁਝ ਕਹਿੰਦੇ ਆ। ਹਰ ਵਾਰ ਆ ਕੇ ਇਹਨਾਂ ਦਾ ਜਿਹੜਾ ਸਾਨੂੰ ਨਹੀਂ ਪਤਾ ਲੱਗਦਾ ਵੀ ਜਾਂ ਇਹਦੇ ਵਿੱਚ ਤੁਹਾਡੀ ਨੀਅਤ 'ਚ ਕਮੀ ਆ।
ਸਾਲ ਪੁਰਾਣੀ।
ਆਹ 3 ਸਾਲ ਪਹਿਲਾਂ ਵੀ ਇਸੇ ਸਮੱਸਿਆ ਦੀ ਦਿੱਤੀ ਹੋਆ, ਦੱਸੋ, 3 ਸਾਲ ਪਹਿਲੀ ਐਪਲੀਕੇਸ਼ਨ 2023 ਦੀ ਆ।
2023 ਦੀ।
ਹੁਣ ਆਪਾਂ ਬੇਨਤੀ ਕਰੀਏ ਜੀ।
ਅੱਛਾ ਜੀ, ਕਮਲ ਜੀ, ਮੈਂ ਗੱਲ ਤਾਂ ਸੁਣ ਲਓ।
ਪ੍ਰਧਾਨ ਜੀ ਨੂੰ ਮੈਂ ਤੁਹਾਡੇ ਵੱਲੋਂ ਬੇਨਤੀ ਕਰ ਦਵਾਂ, ਇੱਕ ਮਿੰਟ ਜੀ।
ਕੀ ਕਰੂੰਗੇ ਬੇਨਤੀ ਯਾਰ? ਬੇਨਤੀ ਹੀ ਕਰਦੇ ਇੱਥੇ ਤੇ ਹੀ ਆਏ ਆ ਅਸੀਂ ਹੈਗੇ ਆ। ਦੇਖੋ, ਮੇਰੀ ਗੱਲ ਸੁਣੋ, ਅਸੀਂ ਦੁਖੀ ਹਿਰਦੇ ਦੇ ਨਾਲ ਕਹਿੰਦੇ ਆ ਤੁਹਾਨੂੰ, ਪ੍ਰਧਾਨ ਜੀ ਤੁਸੀਂ ਜੀ ਹੋ, ਮੈਡਮ ਬਲਵਿੰਦਰ ਕੌਰ ਜੀ, ਭੈਣ ਜੀ,
ਆ ਲਓ, ਆ ਜਾਓ
ਅਸੀਂ ਤੁਹਾਡੇ ਮੂਹਰੇ ਬੇਨਤੀ ਇਹ ਕਰਦੇ ਆ ਵੀ ਤੁਹਾਡੀ ਜਿਹੜੀ ਸਮੱਸਿਆ ਆ ਕਿਸੇ ਵੀ ਤਰ੍ਹਾਂ ਦੀ ਆ, ਅਸੀਂ ਨਵਾਂ ਸ਼ਹਿਰ ਨਵੀਂ ਆਬਾਦੀ ਤੋਂ ਨਾਨਕ ਮੁਹੱਲੇ ਤੋਂ ਆਏ ਆ, ਤੁਹਾਡੀ ਵੀ ਸਮੱਸਿਆ ਹੋਊਗੀ। ਸਾਡੀ ਜਨਤਾ ਨੂੰ ਇੱਕ ਵਾਰੀ ਤੁਸੀਂ ਖੁੱਲ੍ਹ ਕੇ ਦੱਸ ਦਿਓ ਵੀ ਜਿਹੜੀ ਜਾਂ ਤੁਹਾਡੇ ਕੋਲ ਕਿਸੇ ਵੀ ਤਰ੍ਹਾਂ ਦਾ ਫੰਡ ਨਹੀਂ ਆ ਰਿਹਾ। ਇੱਕ ਮਿੰਟ ਜੀ।
ਮਸ਼ੀਨਰੀ ਵੀ ਬਥੇਰੀ ਆ, ਸਭ ਕੁਛ ਹੈਗਾ ਆ।
ਇੱਕ ਮਿੰਟ ਜੀ। ਜਾਂ ਤੁਹਾਡੇ ਕੋਲ ਕਿਸੇ ਵੀ ਤਰ੍ਹਾਂ ਦਾ ਫੰਡ ਨਹੀਂ ਆਉਂਦਾ, ਜਾਂ ਤੁਹਾਡੇ ਕੋਲ ਇੰਪਲਾਈਡ ਨਹੀਂ ਹੈਗੇ, ਸਮੱਸਿਆ ਤੁਹਾਡੀ ਵੀ ਆ। ਅਸੀਂ ਇਹ ਆ ਵੀ ਸਾਨੂੰ ਤੁਹਾਡੇ ਨਾਲ ਕਿਸੇ ਦੇ ਨਾਲ ਰੰਜਿਸ਼ ਨਹੀਂ ਹੈਗੀ, ਨਾ ਸਾਨੂੰ ਹੈਗਾ ਤੁਹਾਡੀ ਪ੍ਰਧਾਨਗੀ ਦਾ ਕੋਈ ਫਾਇਦਾ। ਤੁਸੀਂ ਸਾਨੂੰ ਹੈਗਾ ਕੰਮ ਦੇ ਨਾਲ ਮਤਲਬ।
ਹਾਂਜੀ ਹਾਂਜੀ।
ਜੇ ਅਸੀਂ ਪਿਛਲੇ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਐਸਐਸਪੀ ਆਪਣੇ ਸੌਰੀ ਡੀਸੀ ਸਾਹਿਬ ਨੂੰ ਜਾ ਕੇ ਇੱਦਾਂ ਹੀ ਜਾ ਕੇ ਤਾਂ ਅਸੀਂ ਇਹ ਜਿਹੜਾ ਸੰਘਰਸ਼ ਆ ਅਸੀਂ ਖਤਮ ਨਹੀਂ ਕਰਨਾ। ਅਸੀਂ ਇਹੀ ਜਿਹੜਾ ਏਜੰਡਾ ਆ, ਅਸੀਂ ਇਸ ਏਜੰਡੇ ਨੂੰ ਨਾਲ ਲੈ ਕੇ ਡੀਸੀ ਸਾਹਿਬ ਦੇ ਦਫ਼ਤਰ ਜਾਵਾਂਗੇ।
ਜੇ ਸਾਡੀ ਸਮੱਸਿਆ ਨਹੀਂ ਤੁਹਾਡੇ ਕੋਲ,
ਜੇ ਤੁਹਾਡੇ ਕੋਲੋਂ ਨਹੀਂ ਹੁੰਦੀ ਹੱਲ ਤਾਂ ਦੂਸਰੀ ਰਹੀ ਗੱਲ ਇਹ,
ਜਿਹੜਾ ਸਾਡਾ ਮਹੱਲਾ ਆ, ਇਬਰਾਹੀਮ ਵਾਸੀ ਹੋ ਗਿਆ, ਇਹ ਹੋ ਗਿਆ, ਚਰਚ ਕਲੋਨੀ ਹੋ ਗਈ, ਇਹਦੇ ਵਿੱਚ ਜਦੋਂ ਮਰਜ਼ੀ ਜਾ ਕੇ ਦੇਖ ਲਓ, ਜੇ ਤੁਸੀਂ ਇੱਕ ਦੋ ਗੱਡੀਆਂ ਉੱਥੇ ਭੇਜ ਦੇਣ ਤਾਂ ਅਸਲ ਹੱਲ ਆ ਉਹ ਤੁਸੀਂ ਲੱਭੋ। ਗੱਡੀਆਂ ਭੇਜ ਕੇ ਕਿੰਨਾ ਪਾਣੀ ਤੁਸੀਂ ਇਕੱਠਾ ਕਰ ਲਓਗੇ? ਕਿਆ ਚਰਚ ਕਲੋਨੀ, ਕਿਆ ਇਹ ਗੱਡੀਆਂ ਗੁੱਡੀਆਂ ਦੇ ਹੱਲ ਨਾਲ ਕੁਛ ਨਹੀਂ ਬਣਦਾ। ਜੇ ਕੋਈ ਕਹਿੰਦਾ ਮੈਂ ਗੱਡੀਆਂ ਭੇਜਦਾ ਆ ਕਰਦਾ, ਕੁਛ ਨਹੀਂ ਹੈ। ਅਸਲ ਸੀਵਰੇਜ ਨੂੰ ਥੱਲਿਓਂ ਪੂਰਾ ਤੈਅ ਤੱਕ ਕੀਤਾ ਜਾਵੇ ਤਾਂ ਕਿ ਉਹਦਾ ਹੱਲ ਨਿਕਲਿਆ ਜਾਵੇ। ਜੇ ਤੁਸੀਂ ਟਰੱਕੇ ਭੇਜ ਕੇ ਕਹਿੰਦੇ ਤੇ ਦੋ ਟਰੱਕ ਡੇਲੀ ਖੜੇ ਕਰ ਦਿਓ, ਤੁਹਾਨੂੰ ਉਹ ਵੀ ਘੱਟ ਆ। ਹੁਣ ਵੀ ਜਾ ਕੇ ਦੇਖ ਲਓ, ਗਿੱਟੇ ਗਿੱਟੇ ਪਾਣੀ ਖੜਾ, ਹੁਣ ਵੀ ਜਾ ਕੇ ਦੇਖੋ।
ਸੈਂਟਰ ਸਾਹਿਬ ਜਵਾਬ ਦੇਣਗੇ, ਇੱਕ ਦੋ ਗੱਲ ਆ, ਇਹ ਜਵਾਬ ਨਹੀਂ।
ਅਸੀਂ ਅੰਦਰ ਬਿਠਾ ਲਓ ਸਾਨੂੰ, ਅਸੀਂ
ਪਹਿਲਾਂ ਸੈਂਟਰੀ ਮੈਡਮ ਉਹਨਾਂ ਨੇ ਕਿਹਾ ਸੀ ਕਿ
ਤੁਸੀਂ ਕਦਰ ਕਰਦੇ ਹੋ ਤੁਸੀਂ। ਮੰਨ ਲਿਆ, ਚਲੋ ਚਲੋ ਲੈ ਕੇ ਚੱਲੋ ਸਾਨੂੰ। ਅਸੀਂ
ਅੰਦਰ ਨਹੀਂ ਜਾਣਾ, ਅੰਦਰ ਨਹੀਂ ਜਾਣਾ, ਇੱਥੇ ਅੰਦਰ ਕਿੱਥੇ ਜਾਣਾ?
ਖੜੇ ਆ ਸਾਰੇ, ਆਪਣੇ ਹੀ ਆ, ਆਪਣਾ ਮਹੱਲੇ ਦਾ ਦਵਾਇਆ। ਸਾਡੇ ਦੇਖੋ ਸੀਵਰੇਜ ਦਾ ਵੀ ਹੈ, ਡੰਪ ਦਾ ਵੀ ਹੈ, ਸਾਰੇ ਮਸਲੇ ਆ।
ਮੈਡਮ, ਆਪਾਂ ਨੂੰ ਚਾਹੀਦਾ ਮਸਲੇ ਦਾ ਹੱਲ।
ਹਾਂ, ਬਸ ਬਸ ਗੱਲ ਤਾਂ ਇਹ ਹੈ, ਇਹ ਲਓ ਉਹ ਹੱਲ
ਜਿਹੜਾ ਮਸਲਾ ਹੈ ਉਹਦਾ ਹੱਲ ਕਰਨਾ ਕਿੱਦਾਂ ਹੈ, ਕਦ ਕਰਨਾ ਉਹ ਦੱਸੋ।
ਟਾਈਮ ਬਾਉਂਡ ਕਰੋ ਸਾਨੂੰ।
ਆ ਦੇਖੋ ਸੱਪ ਨਿਕਲਦੇ ਉੱਥੋਂ, ਸੱਪ ਨਿਕਲਦੇ ਆ।
ਉਹ ਨਹੀਂ, ਆਹ ਲੱਗੇ ਕਰਨ, ਇਹੀ ਤੁਹਾਡੀ ਗੱਲ ਤੇ ਆਣ ਲੱਗੇ।
ਟਾਈਮ ਬਾਉਂਡ ਕਰ ਦਿਓ।
ਦੇਖੋ ਸਾਰੇ ਦੁਖੀ ਆ, ਅਸੀਂ ਵੀ ਤੁਹਾਡੇ ਨਾਲ ਹੀ ਸਾਰੇ, ਅਸੀਂ ਵੀ ਤੁਹਾਡੇ ਨਾਲ। ਉਹ ਸੁਣ ਤਾਂ ਲਓ ਯਾਰ, ਅਸੀਂ ਵੀ ਤੁਹਾਡੇ ਨਾਲ ਧਰਨੇ ਤੇ ਬਹਿਣ ਨੂੰ ਸਾਰੇ ਤਿਆਰ ਆ, ਪਰ ਸੈਂਟਰੀ ਸਾਹਿਬ ਇੱਕ ਟਾਈਮ ਬਾਉਂਡ ਕਰ ਲਈਏ, ਸਾਰਾ ਕੰਮ ਪਹਿਲ ਦੇ ਆਧਾਰ ਤੇ ਇਸ ਏਰੀਏ ਦਾ ਕੀਤਾ ਜਾਵੇ, ਬਾਕੀ ਜਗ੍ਹਾ ਜਿਹੜਾ ਹੈ ਬਾਅਦ ਚ ਜਾਇਓ। ਜਿੱਦਾਂ ਇਹ ਕਹਿੰਦੇ ਗੱਡੀਆਂ ਭਰ ਕੇ ਲੈ ਜਾਂਦੇ ਆ, ਥੋੜਾ ਬਹੁਤਾ ਕੰਮ ਕਰ ਦਿੰਦੇ ਆ, ਇਹਨਾਂ ਦੀ ਤਸੱਲੀ। ਮੈਂ ਕਹਿੰਦਾ
ਖੁਦ ਉੱਥੇ ਜਾ ਕੇ ਕੋਲ ਖੜ ਕੇ
ਜੀ ਬੇਨਤੀ ਹੈ, ਤਿੰਨ ਚਾਰ ਗੱਡੀਆਂ ਬੰਦਾ ਰੋਜ਼ ਖੜੀਆਂ ਕਰੋ, ਮਸਲਾ ਹੱਲ ਨਹੀਂ ਹੋਣਾ।
ਨਹੀਂ,
ਉਹਦਾ ਜੋ ਪਾਈਪ ਲਾਈਨ ਦੇ ਵਿੱਚ ਆ, ਉਹ ਸਾਰੀ ਸਫਾਈ ਕੀਤੀ ਜਾਵੇ।
ਆਪਣੇ ਸ਼ਹਿਰ ਦਾ ਕੰਮ ਨਾ ਹੋਵੇ, ਬਹੁਤ ਮਾੜੀ ਗੱਲ ਹੈ।
ਬੜੀ ਮਸ਼ੀਨ ਮੰਗਵਾਉਣੀ ਹੈ, ਇਹ ਵੀ ਮਸ਼ੀਨ
ਤੁਸੀਂ ਹਜੇ ਵੀ ਝੂਠ ਮੰਨਦੇ ਆ, ਹੁਣ ਵੀ ਸਾਡੇ ਨਾਲ ਚੱਲੋ, ਦੇਖੋ ਗਿੱਟੇ ਗਿੱਟੇ ਪਾਣੀ ਖੜਾ ਮਹੱਲੇ ਦੇ ਵਿੱਚ।
ਦੇਖੋ ਜੀ, ਇੱਕ ਮਿੰਟ ਮੈਡਮ ਜੀ ਸੁਣੋ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਬੰਦੇ ਉੱਥੇ ਇਹ ਕਹਿੰਦੇ ਲਾਤੇ ਆ, ਪਰ ਉਹ ਹਟਣ ਨਾ ਜਿੰਨਾ ਚਿਰ ਇਹਨਾਂ ਦੀ ਤਸੱਲੀ ਨਹੀਂ ਹੁੰਦੀ। ਗੱਲ ਖਤਮ ਆ।
ਤੁਹਾਡੇ ਨਾਲ ਕਈ ਵਾਰੀ
ਚਾਹੇ 2 ਦਿਨ ਲੱਗਣ, 4 ਬੰਦੇ ਦੋ ਜਾਣੇ ਉੱਥੇ ਖੜ ਜਾਓ, ਜਿੱਦਾਂ ਜੋ ਇਹਨਾਂ ਤੋਂ ਕਰਾਉਣਾ ਕਰਾ ਲਓ।
ਦਿਨ ਲੱਗਣ, ਤੁਸੀਂ
ਬੇਨਤੀ ਇਹ ਆ, ਉਹਦਾ ਹੱਲ ਇੱਕ ਦਿਨ ਨਿਕਲ ਜਾਂਦਾ, ਦੂਜੇ ਦਿਨ ਫੇਰ ਭਰ ਜਾਂਦੇ ਆ।
ਪਤਾ ਨਹੀਂ ਕਿੱਥੇ ਲੱਗਦੇ,
ਆਪਾਂ ਹਟਣ ਨਾ।
ਸੈਂਟਰੀ ਸਾਹਿਬ, ਤੁਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਓ, ਅੱਜ ਉੱਥੋਂ ਹਟਣ ਨਾ ਬੰਦੇ ਜਦ ਤੱਕ ਸਫਾਈ ਨਹੀਂ ਹੁੰਦੀ। ਆਹ ਨਹੀਂ ਤਾਂ
ਸਾਡੇ ਮਹੱਲੇ 'ਚ ਫੰਕਸ਼ਨ ਵਾ,
ਮੈਰਿਜ ਸੀਗੀ, ਉਹਦਾ ਪਾਣੀ ਉੱਥੇ ਖੇਤ 'ਚ ਪਾਇਆ ਤਾਂ ਮੈਰਿਜ ਨਗਾਈ ਉਹਨਾਂ ਦੀ।
ਮੈਡਮ, ਜਦੋਂ ਤੁਹਾਡਾ ਫੋਨ ਆਇਆ ਜਦੇ ਬੰਦੇ ਆਏ ਜਾਂ ਨਹੀਂ ਆਏ?
ਬਿਲਕੁਲ।
ਇੱਕ ਮਿੰਟ,
ਇੱਕ ਮਿੰਟ ਗੱਲ ਸੁਣੋ।
ਉਹ ਟੋਏ ਦੀ ਤਾਂ ਅੰਦਰ ਗੱਲ ਹੋ ਗਈ ਆ, ਟੋਏ ਦੀ ਮੈਂ ਕਰਕੇ ਹਟੀ।
ਟੋਏ ਦੀ ਹੱਲ ਕਰੋ ਬੇ। ਟੈਂਪਰੇਰੀ ਹੱਲ ਨਹੀਂ ਚਾਹੀਦਾ, ਪੱਕਾ ਹੱਲ ਕਰਦੇ
ਬੰਦੇ ਉਦੋਂ
ਨਹੀਂ ਕਰਦੇ। ਜੇ ਤੁਸੀਂ ਨਹੀਂ ਕਰਦੇ ਫਿਰ ਅਸੀਂ ਅਗਲਾ ਸੰਘਰਸ਼ ਆਪਣਾ
ਇੱਕ ਮਿੰਟ ਜੀ,
dharna ਫੇਰ ਜਾਰੀ ਰਹੂਗਾ।
ਇੱਕ ਮਿੰਟ ਗੱਲ ਚਾਹੇ ਤੁਹਾਡੇ ਵਾਰਡ 'ਚ 4 ਦਿਨ ਲੱਗਣ, ਭਲਾ 10 ਦਿਨ ਲੱਗਣ, ਜਦ ਤੱਕ ਤੁਹਾਡੀ
ਸਾਡੇ ਨੁਮਾਇੰਦੇ ਆ।
ਠੀਕ ਹੈ।
ਤਸੱਲੀ ਨਹੀਂ ਹੁੰਦੀ ਉੱਥੋਂ ਬੰਦੇ ਕੋਈ ਨਹੀਂ ਆਉਣਗੇ।
ਕਲੀਅਰ ਕਰਕੇ
ਇਹ ਵੀ ਗੱਲ ਹੈ ਨਾ, ਲੋਕਾਂ ਦੀ ਸੈਟੀਸਫੈਕਸ਼ਨ ਲੈਣੀ ਪਹਿਲਾਂ, ਇਹ ਨਹੀਂ ਕਿ ਤੁਸੀਂ ਐਮਸੀ ਸਾਹਿਬ ਨੂੰ ਦਿਖਾਤਾ ਜੀ ਓਕੇ ਆ। ਜਿੰਨੀ ਦੇਰ ਸਾਰੇ ਲੋਕ ਕਹਿਣਗੇ ਕਿ ਹਾਂਜੀ ਓਕੇ ਆ, ਉਨੀ ਦੇਰ।
ਹਾਂ, ਬਸ ਉਹੀ ਗੱਲ ਹੈ।
ਸਾਡੀ ਆ ਛੱਡ, ਸਾਡੇ ਐਮਸੀ ਛੱਡ, ਤੇਰੀ ਥੱਲੀ ਹੋ ਜੋ ਕੰਮ ਭਾਰ ਲੱਗ ਨੂੰ ਕਹਿ
ਲੋਕਾਂ ਦੀ ਤਸੱਲੀ, ਸਾਡੀ ਨਹੀਂ, ਸਾਡੀ ਲੋਕਾਂ ਦੀ ਤਸੱਲੀ।
ਅਸੀਂ ਹੁਣ ਇਹ ਨਾ ਗੱਲ ਕਰ, ਲੋਕਾਂ ਦੀ ਤਸੱਲੀ ਕਰ ਰਿਹਾ ਫਿਰ।
ਤੁਸੀਂ ਇੱਧਰ ਨਹੀਂ ਕਰਨੀ, ਇਹ ਮਹੱਲਾ ਵਾਸੀ ਆ, ਇਹ ਮਹੱਲੇ ਵਾਸੀ ਆ, ਇਹ ਨਹੀਂ ਵੀ ਇਹਦੇ ਕਹੇ
ਜਦੋਂ ਤੁਹਾਡੀ ਤਸੱਲੀ ਹੋਊਗੀ ਅਸੀਂ ਗੱਲ ਕਹਿਤੀ, ਅਸੀਂ ਕਿਸੇ ਵਾਰਡ 'ਚ ਨਹੀਂ ਲਾਵਾਂਗੇ।
ਹੋ ਗਈ ਪਬਲਿਕ ਦੀ ਤਸੱਲੀ।
ਇਹ ਸੈਂਟਰੀ ਰਿਸਪੌਂਸੀਬਲ ਆ। ਸੈਂਟਰੀ ਸਾਹਿਬ, ਤੁਹਾਡੀ ਜ਼ਿੰਮੇਵਾਰੀ ਆ। ਜਦ ਤੱਕ ਬੰਦਿਆਂ ਦੀ ਤਸੱਲੀ ਨਹੀਂ ਹੁੰਦੀ
ਤੁਹਾਨੂੰ ਵੀ ਤਸੱਲੀ ਆ।
ਟਾਈਮ ਬਾਉਂਡ।
ਤੁਸੀਂ ਟਾਈਮ ਦੇਵੋ, ਪਬਲਿਕ ਦੀ ਤਸੱਲੀ ਤੋਂ ਬਾਅਦ ਗੱਡੀ ਚਲਾਇਓ। ਦੇਖੋ ਗੱਲ ਸੁਣੋ, ਠਹਿਰੋ ਇੱਕ ਮਿੰਟ।
ਅਸੀਂ ਟਾਈਮ ਬਾਉਂਡ ਨਹੀਂ, ਅਸੀਂ ਤਾਂ ਕਹਿੰਦੇ ਅੱਜ ਤੋਂ ਲੱਗ ਕੇ ਜਿੰਨੇ ਦਿਨ ਨਹੀਂ ਹੁੰਦਾ, ਚਾਹੇ
ਟੋਏ ਦਾ ਹੱਲ ਹੁਣ ਦੱਸੋ, ਮੈਂ ਵੀ ਅੰਦਰ ਲੜ ਕੇ ਹਟੀ ਹਾਂ।
ਤੁਸੀਂ ਵੀ ਉਸੇ ਮਹੱਲੇ
ਮੈਡਮ ਜੀ, ਤੁਸੀਂ ਵੀ ਐਸੀ ਕਰੋ ਟੋਏ ਦਾ।
ਮੈਂ ਤਾਂ ਲੜ ਪੁੱਛੋ ਮੇਰੀ
ਤੇ ਉਹ ਤੋਂ ਚਲੇ ਜਾਂਦੇ ਹੋ ਤੁਸੀਂ, ਮਹੱਲੇ ਦੇ ਵਿੱਚੋਂ ਨਹੀਂ ਆਉਂਦੇ।
ਮਹੱਲੇ 'ਚ ਤੁਸੀਂ ਮੇਰਾ ਤਾਂ ਨਾਂ ਵੀ ਨਹੀਂ ਲੈਂਦੇ, ਮੈਂ ਜਿੰਨਾ ਮੈਂ ਲੜਦੀ ਮਹੱਲੇ ਲਈ। ਹਾਂ, ਤੁਸੀਂ ਮੇਰਾ ਨਾਂ ਨਹੀਂ ਲੈਂਦੇ, ਮੇਰਾ ਤਾਂ ਮੀਟਿੰਗ ਦੇ ਵਿੱਚ ਆਪਣੇ ਮਹੱਲੇ ਦੀ ਲੜਾਈ।
ਵੱਡੇ ਵੱਡੇ ਸਾਰੇ ਬੋਲ ਜਾਣੇ ਆ।
ਜਿਹੜਾ ਕੰਮ ਮਿਊਨਿਸਪਲ ਕਮੇਟੀ ਦਾ ਕਰਨ ਵਾਲਾ, ਜਿਹੜਾ ਪੈਸੇ ਵਾਲਾ ਕਰਨ ਵਾਲਾ, ਉਹ ਤੁਸੀਂ ਜੇਬ ਤੋਂ ਨਹੀਂ ਕਰਦੇ ਤਾਂ ਕਮੇਟੀ ਦੇ ਖਾਤੇ ਹੋ। ਦੇਖੋ।